ਬਤੌਰ ਵਕੀਲ ਜੋ ਮੈਂ ਸੋਚਦਾ ਹੈਗਾ ਜੀ, ਉਹ ਇਹ ਆ ਸਰ ਕਿ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ ਜੀ, ਰਿਮਾਂਡ ਦੇ ਵਿੱਚ ਜਿਹੜਾ ਹੈਗਾ ਅੱਜ ਕੱਲ੍ਹ ਜਿਹੜਾ ਆ ਵੀਡੀਓਗ੍ਰਾਫੀ ਨਾਲ ਹੁੰਦੀ ਆ ਜੀ, ਜਦੋਂ ਇਦਾਂ ਦੇ ਵੀਆਈਪੀ ਕੇਸਿਸ ਹੁੰਦੇ ਆ ਜੀ, ਉਹਦੇ ਵਿੱਚ ਜਿਹੜਾ ਹੈਗਾ ਆ ਉਹ ਪਾਰਟ ਆਫ ਦਾ ਚਲਾਨ ਨਾ ਵੀ ਹੋਵੇ ਤਾਂ ਪੁਲਿਸ ਫਾਈਲ ਦਾ ਪਾਰਟ ਹੁੰਦਾ ਆ ਜੀ।
ਹਾਂ। ਹੂੰ ਹੂੰ ਹੂੰ
ਜਦੋਂ ਜੱਜ ਫੈਸਲਾ ਕਰਦੇ ਆ ਨਾ ਜੀ, ਉਹ ਫਿਰ ਜਿਹੜਾ ਹੈਗਾ ਅਸਲੀਅਤ ਤੱਕ ਜਾਣ ਵਾਸਤੇ ਪੁਲਿਸ ਫਾਈਲ ਦੀ ਜਿਹੜੀ ਹੈਗੀ ਆ ਪ੍ਰਿਵਿਲੇਜ ਉਹਨੂੰ ਦੇਖਣ ਦਾ ਜੱਜ ਕੋਲ ਹੁੰਦਾ ਜੀ। ਕਿਸੇ ਕੇਸ ਦੇ ਜਸਟਿਸ ਦੇਣ ਵਾਸਤੇ ਜਿਹੜਾ ਆ ਉਹ ਪੁਲਿਸ ਫਾਈਲ ਜਿਹੜੀ ਆ ਮੰਗ ਲੈਂਦੇ ਆ, ਉਹ ਤੋਂ ਸਾਰਾ ਪਤਾ ਲੱਗ ਜਾਂਦਾ ਜੀ। ਉੱਥੇ ਜਿਹੜਾ ਕੁਐਸਚਨਿੰਗ ਕਰਕੇ ਕਿ ਇਹ ਪੈਸਾ ਜੀ ਤੁਹਾਡਾ ਆ, ਇਹ ਕਿੱਥੇ ਆਇਆ, ਕਿੱਥੋਂ ਗਿਆ, ਇਹ ਚੀਜ਼ਾਂ ਪਤਾ ਕਰ ਲੈਂਦੇ ਤਾਂ ਚੰਗਾ ਸੀ ਜੀ। ਹੁਣ ਡਿਫੈਂਸ ਕੋਲ ਮੌਕਾ ਆ ਜੀ, ਉਹ ਜਿੱਦਾਂ ਓਪਨ ਆ ਕਿ ਉਹ ਜਿੱਦਾਂ ਮਰਜ਼ੀ ਉਹਨੂੰ ਐਕਸਪਲੇਨ ਕਰ ਸਕਦੇ ਆ ਜੀ ਕਿ ਇਹਨਾਂ ਨੇ ਜਿਹੜਾ ਇਹ ਇਹਦੇ ਚ ਰਿਮਾਂਡ ਹੈ, ਇਹ ਪੁਲਿਸ ਜਿਹੜੀ ਹੈਗੀ ਆ ਵੀ ਇਨਵੈਸਟੀਗੇਸ਼ਨ ਏਜੰਸੀ ਨੇ ਜੋ ਰਿਕਵਰੀ ਕੀਤੀ ਆ, ਉਹ ਇਹ ਐਸਟੈਬਲਿਸ਼ ਨਹੀਂ ਕਰ ਪਾਈ ਕਿ ਇਹ ਪੈਸਾ ਇਹਨਾਂ ਦਾ ਹੀ ਆ।
ਹਾਂ ਹਾਂ।
ਉਹ ਜਿਹੜਾ ਹੈਗਾ ਬਾਕੀ ਪਲਾਂਟੇਸ਼ਨ ਜੇ ਉਹ ਉਹ ਸਾਰਾ ਕੁਝ ਜਿਹੜਾ ਹੈਗਾ ਉਹ ਡਿਫੈਂਸ ਵਾਸਤੇ ਖੁੱਲ੍ਹਾ ਆ ਜੀ, ਜੋ ਮਰਜ਼ੀ ਆਪਾਂ ਕਹੀਏ ਜੀ।
ਸੋ ਬਹੁਤ ਅਹਿਮ ਸਵਾਲ ਤੁਸੀਂ ਰੇਜ਼ ਕੀਤਾ ਵੀ ਰਿਮਾਂਡ ਸੀਬੀਆਈ ਨੇ ਕਿਉਂ ਨਹੀਂ ਲਿਆ।
ਰਿਮਾਂਡ ਬਿਲਕੁਲ ਜੀ, ਉਹ ਲੈਣਾ ਚਾਹੀਦਾ ਸੀ। ਬਾਕੀ ਇਹ ਥੋੜੇ ਦਿਨਾਂ ਦਾ ਲੈਂਦੇ, ਥੋੜੇ ਦਿਨਾਂ ਦਾ ਲੈ ਕੇ ਜੋ ਜੋ ਰਿਕਵਰ ਹੋਇਆ ਸੀ ਉੱਥੇ ਤੱਕ ਜਿਹੜਾ ਹੈਗਾ ਆ ਕਰ ਲੈਂਦੇ। ਹੁਣ ਇਹ ਕਿਹਾ ਜਾਂਦਾ ਹੈਗਾ ਜੀ ਕਿ ਬਾਅਦ ਦੇ ਵਿੱਚ ਵੀ ਲਿਆ ਜਾ ਸਕਦਾ ਆ। ਸਰ, ਬਾਅਦ ਦਾ ਜਿਹੜਾ ਜੇ ਜਿਹੜੀ ਇਹ ਰਿਕਵਰੀ ਹੋਈ ਆ ਨਾ ਜੀ, ਇਹ ਇਸ ਗਰਾਊਂਡ ਦੇ ਉੱਤੇ ਬਾਅਦ ਦੇ ਵਿੱਚ ਨਹੀਂ ਜੀ ਮਿਲਣਾ ਹੁਣ।